ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ? ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ। ਮੈਂ ਪਰਛਾਵਾਂ ਤੇ ਤੁਹਾਡਾ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel Parchhawa Vortex Gaming ਤੇ। ਸੋ ਗਾਇਸ, ਅੱਜ ਦੀ ਇਸ ਵੀਡੀਓ ਦੇ ਅੰਦਰ ਆਪਾਂ ਕੋਈ ਵੀ ਗੇਮਿੰਗ ਨਹੀਂ ਖੇਡਾਂਗੇ। ਅੱਜ ਦੀ ਇਸ ਵੀਡੀਓ ਦੇ ਅੰਦਰ ਮੈਂ ਆਪਣਾ ਪਲਾਨ ਕਲੀਅਰ ਕਰਾਂਗਾ। ਸੋ ਬੇਸਿਕਲੀ ਤੁਹਾਨੂੰ ਪਤਾ ਹੈ ਕਿ ਮੈਂ ਸੀਰੀਅਸ ਸਟੋਰੀ ਟੈਲਿੰਗ ਗੇਮਿੰਗ ਖੇਡਦਾ ਹਾਂ ਐਂਡ ਅਲਟੀਮੇਟਲੀ ਮੈਂ ਗੇਮਿੰਗ ਦੇ ਇਮੋਸ਼ਨਸ ਨੂੰ ਸਮਝਣਾ ਚਾਹੁੰਦਾ ਹਾਂ। ਸੋ ਅੱਜ ਮੈਂ ਤੁਹਾਨੂੰ ਰਿਵੀਲ ਕਰਾਂਗਾ ਆਪਣਾ ਗ੍ਰੈਂਡ ਪਲਾਨ। ਉਹ ਪਲਾਨ ਦੇ ਵਿੱਚ ਹੋਏਗਾ ਮੇਰਾ ਮਲਟੀਵਰਸਲ ਆਫ ਗੇਮਿੰਗ। ਤੁਹਾਨੂੰ ਇਹ ਕੀ ਹੋਏਗਾ, ਤੁਹਾਨੂੰ ਜਿਵੇਂ ਜਿਵੇਂ ਮੈਂ ਵੀਡੀਓਜ਼ ਅਪਲੋਡ ਕਰਦਾ ਰਵਾਂਗਾ, ਤੁਹਾਨੂੰ ਇਹਨਾਂ ਬਾਰੇ ਪਤਾ ਲੱਗ ਜਾਊਗਾ। ਸੋ ਬੇਸਿਕਲੀ ਮੈਂ ਸਿੱਧੀ ਭਾਸ਼ਾ ਦੇ ਵਿੱਚ ਕਵਾਂ ਤੇ ਮੈਂ ਆਪਣੀ YouTube channel ਨੂੰ ਇੱਕ ਮਲਟੀਵਰਸਲ ਕਹਿ ਸਕਦੇ ਹੋ ਕਿ ਇਹ ਐਜ਼ ਅ ਸੀਰੀਜ਼ ਵਜੋਂ ਤੁਹਾਡੇ ਸਾਹਮਣੇ ਪੇਸ਼ ਕਰਾਂਗਾ ਤੇ ਉਹਨਾਂ ਸੀਰੀਜ਼ ਦੇ ਵਿੱਚ ਮੈਂ ਤੁਹਾਡੇ ਕੋਲੋਂ 7 ਚੈਪਟਰ ਜਿਹੜੇ ਨੇ ਤੁਹਾਡੇ ਸਾਹਮਣੇ ਪੇਸ਼ ਕਰਨਾ ਚਾਹਾਂਗਾ। ਸੋ ਵੇਖੋ, ਮੈਂ ਗੇਮਿੰਗ ਹੀ ਖੇਡਣਾ ਨਹੀਂ ਚਾਹੁੰਦਾ ਕਿਉਂਕਿ ਕਾਫੀ ਸਾਰੇ ਕ੍ਰੀਏਟਰਸ ਹੁੰਦੇ ਨੇ ਜਿਹੜੇ ਕਿ ਗੇਮ ਖੇਡ ਕੇ ਉਸ ਨੂੰ ਭੁੱਲ ਜਾਂਦੇ ਨੇ ਜਾਂ 6 ਮਹੀਨੇ ਬਾਅਦ ਆਪਣਾ YouTube channel ਛੱਡ ਦਿੰਦੇ ਨੇ ਐਂਡ ਐਰਾ ਵਗੈਰਾ, ਜੋ ਵੀ ਅੱਜ ਕੱਲ੍ਹ ਪੰਜਾਬੀ ਗੇਮਿੰਗ ਕਮਿਊਨਿਟੀ ਦੇ ਵਿੱਚ ਚੀਜ਼ਾਂ ਹੋ ਰਹੀਆਂ ਨੇ, ਇਹ ਸਭ ਨੂੰ ਸਾਰਿਆਂ ਨੂੰ ਪਤਾ ਹੈ। ਸੋ ਫਿਲਹਾਲ ਮੈਂ ਅਜਿਹਾ ਯੂਟਿਊਬਰ ਨਹੀਂ ਹੈਗਾ ਕਿ ਮੈਂ ਆਪਣੀ ਜਿਹੜੀ ਗੇਮਿੰਗ ਹੈ ਉਹਨੂੰ ਛੱਡ ਕੇ ਚੱਲ ਜਾਵਾਂ। ਫਿਲਹਾਲ ਮੈਂ ਚੈਪਟਰਸ ਦਾ ਜਿਹੜਾ ਹੈ ਉਹ ਪਲਾਨ ਸ਼ੁਰੂ ਕੀਤਾ ਹੈ। ਇਹਨੂੰ ਮੈਂ The 7 Chapter Saga ਦੇ ਨਾਮ ਨਾਲ ਜਾਣਿਆ ਹੈ। ਸੋ ਬੇਸਿਕਲੀ ਇਹਦੇ ਵਿੱਚ 7 ਚੈਪਟਰ ਹੋਣਗੇ ਐਂਡ ਇਹਨਾਂ 7 ਚੈਪਟਰ ਦੇ ਵਿੱਚ ਗੇਮਸ ਦੀ ਕੈਟਾਗਰੀਜ਼ ਹੋਣਗੀਆਂ। ਹੁਣ ਉਹਨਾਂ ਗੇਮਸ ਦੀ ਕੈਟਾਗਰੀਜ਼ ਦੇ ਵਿੱਚ ਉਹਨਾਂ ਗੇਮ ਦੀ ਸੀਰੀਜ਼ ਵੀ ਆ ਜਾਂਦੀਆਂ ਨੇ। ਹੁਣ ਕਾਫੀ ਸਾਰੀ ਗੇਮਸ ਤੁਸੀਂ ਵੇਖਿਆ ਹੋਣਗੀਆਂ ਕਿ ਕਿਸੇ ਗੇਮਿੰਗ ਸੀਰੀਜ਼ ਦੀ 3 ਗੇਮਸ ਹੁੰਦੀਆਂ ਨੇ, ਕਿਸੇ ਦੀ 7 ਗੇਮਸ ਹੁੰਦੀਆਂ ਨੇ, ਕਿਸੇ ਦੀ ਜ਼ਿਆਦਾ ਹੁੰਦੀਆਂ ਨੇ। ਸੋ ਉਹ ਸਾਰੀਆਂ ਗੇਮਸ ਹੀ ਇਹਨਾਂ ਚੈਪਟਰ 7 ਦੇ ਅੰਦਰ ਕਲੀਅਰ ਹੋ ਜਾਣਗੀਆਂ। ਸੋ ਪਹਿਲਾਂ ਦੱਸ ਦਵਾਂ ਕਿ ਇਹ ਜੋ ਮੇਰਾ ਚੈਪਟਰ 7 ਹੋਣ ਵਾਲੇ ਨੇ, ਇਹ ਚੈਪਟਰ 7 ਜਿਹੜੇ ਨੇ ਬੇਸਿਕਲੀ ਇਹਨਾਂ ਵਿੱਚ ਤੁਹਾਡੀ ਅਲਟੀਮੇਟਲੀ ਸਾਰੀ ਤੁਹਾਡੀ ਫੇਵਰੇਟ ਗੇਮ ਜਿਹੜੀਆਂ ਨੇ ਉਹ ਆਪਾਂ ਖੇਡਾਂਗੇ with serious story telling. First chapter ਨੂੰ ਆਪਾਂ ਮੈਂਸ਼ਨ ਕੀਤਾ ਹੈ The Beginning, ਮਤਲਬ ਕਿਉਂਕਿ ਫਰਸਟ ਚੈਪਟਰ ਦੀ ਸ਼ੁਰੂਆਤ ਤੁਹਾਡੀ ਮੇਰੀ ਫਰਸਟ ਵੀਡੀਓ ਅਸੈਸਿਨ ਕਰੀਡ ਦੇ ਉੱਤੋਂ ਹੀ ਸ਼ੁਰੂ ਹੋ ਚੁੱਕੀ ਸੀ ਐਂਡ ਇਹਦੇ ਵਿੱਚ ਜਿਹੜੀ ਗੇਮਸ ਆਪਾਂ ਖੇਡ ਰਹੇ ਹਾਂ, ਤੁਹਾਨੂੰ ਫਿਊਚਰ ਦੇ ਵਿੱਚ ਪਤਾ ਲੱਗ ਜਾਊਗਾ ਕਿ ਇਹ ਚੈਪਟਰ ਕਦੋਂ ਐਂਡ ਹੋਏਗਾ, ਕਿਉਂਕਿ ਮੈਂ ਵੀਡੀਓ ਦੇ ਵਿੱਚ ਲਾਸਟ ਦੇ ਵਿੱਚ ਦੱਸ ਦਵਾਂਗਾ ਕਿ ਤੁਹਾਡਾ ਚੈਪਟਰ 1 ਕੰਪਲੀਟ ਹੋ ਚੁੱਕਿਆ ਹੈ। ਸੈਕਿੰਡ ਚੈਪਟਰ ਹੋਏਗਾ The Foundation. Foundation ਦੇ ਵਿੱਚ ਕੀ ਹੈ ਕਿ ਅਸੈਸਿਨ ਕਰੀਡ ਸੀਰੀਜ਼ ਨੂੰ ਹਾਫ ਖੇਡਣ ਤੋਂ ਬਾਅਦ ਆਪਾਂ ਜਿਹੜਾ ਹੈ ਇੱਕ ਦੂਸਰੇ ਗੇਮਿੰਗ ਵਿੱਚ ਜਾਵਾਂਗੇ ਜੋ ਕਿ ਸੀਰੀਅਸ ਟੋਨ ਰੱਖਦੀ ਹੋਏਗੀ ਐਂਡ ਉਸੇ ਗੇਮਿੰਗ ਸੀਰੀਜ਼ ਦੇ ਵਿੱਚ ਬੇਸਿਕਲੀ ਜੇਕਰ ਆਪਾਂ ਗੱਲ ਕਰੀਏ ਤਾਂ ਉਸੇ ਨੂੰ ਹੀ ਆਪਾਂ ਚੈਪਟਰ 2 ਦੇ ਵਿੱਚ ਨਾਮ ਦਿੱਤਾ ਹੈ The Foundation ਦਾ। ਹੁਣ The Foundation ਦੇ ਵਿੱਚ ਆਪਾਂ ਕਰਾਂਗੇ ਕਿ ਡਿਫਰੈਂਟ ਡਿਫਰੈਂਟ ਗੇਮਸ ਦੇ ਵਿੱਚ ਜਾਵਾਂਗੇ। ਚੈਪਟਰ 1 ਦੇ ਵਿੱਚ ਆਪਾਂ ਅਸੈਸਿਨ ਕਰੀਡ ਦੇ ਵਿੱਚ ਹੀ ਰਵਾਂਗੇ, ਪਰ ਚੈਪਟਰ 2 ਦੇ ਵਿੱਚ ਆਪਾਂ ਫਾਊਂਡੇਸ਼ਨ ਦੇ ਯਾਨੀ ਕਿ ਡਿਫਰੈਂਟ ਮਲਟੀਵਰਸਲ ਇਵੈਂਟਸ ਨੂੰ ਜਿਹੜਾ ਐਕਸਪਲੋਰ ਕਰਾਂਗੇ। ਪਰਛਾਵਾਂ ਦੂਸਰੀ ਡਾਇਮੈਂਸ਼ਨਸ ਵਿੱਚ ਜਾਵੇਗਾ ਐਂਡ ਉਹਨਾਂ ਗੇਮਸ ਨੂੰ ਪਲੇ ਆਊਟ ਕਰੇਗਾ।
Chapter 3 ਦੇ ਵਿੱਚ ਹੋਏਗੀ, ਇਹ Chapter 3 ਮੇਰੇ ਉਹਨਾਂ ਯੂਟਿਊਬਰ ਫੈਨਸ ਲਈ ਹੋਏਗੀ ਜਾਂ ਫਿਰ ਕਹਿ ਸਕਦੇ ਹੋ ਮੇਰੇ ਸਬਸਕ੍ਰਾਈਬਰਸ ਲਈ ਹੋਏਗੀ, ਜਿਹੜੀ ਕਿ ਐਕਸ਼ਨ ਪੈਕਡ ਗੇਮਸ ਨੂੰ ਜ਼ਿਆਦਾ ਖੇਡਣਾ ਪਸੰਦ ਕਰਦੇ ਨੇ। ਪੂਰੇ Chapter 3 ਦੇ ਵਿੱਚ ਤੁਹਾਡੇ ਲਈ ਐਕਸ਼ਨ ਪੈਕਸ ਗੇਮਾਂ ਜਿਹੜਾ ਹੈ ਮੈਂ ਕੋਸ਼ਿਸ਼ ਕਰਾਂਗਾ ਕਿ ਖੇਡਾਂ, ਕੋਸ਼ਿਸ਼ ਨਹੀਂ ਮਤਲਬ ਕੰਪਲੀਟਲੀ ਖੇਡਾਂਗੇ। ਮਾਫੀਆ ਵਰਸ ਦੇ ਵਿੱਚ Chapter 3 ਦੇ ਵਿੱਚ ਆਪਾਂ ਉਹ ਚੀਜ਼ਾਂ ਖੇਡਾਂਗੇ, ਐਕਸ਼ਨ ਪੈਕ ਗੇਮਸ ਖੇਡਾਂਗੇ। ਤੁਹਾਨੂੰ ਵੀ ਬਹੁਤ ਮਜ਼ਾ ਆਊਗਾ, ਮੈਨੂੰ ਵੀ ਕਾਫੀ ਮਜ਼ਾ ਆਊਗਾ ਐਂਡ ਕਾਫੀ ਜ਼ਿਆਦਾ ਇੰਟਰਸਟਿੰਗ ਹੋਣ ਵਾਲਾ ਹੈ ਇਹ ਚੈਪਟਰ। ਅਗਲਾ ਚੈਪਟਰ ਮੇਰਾ ਫੇਵਰੇਟ ਚੈਪਟਰ ਹੋਣ ਵਾਲਾ ਹੈ, ਕਿਉਂਕਿ ਇਸ ਚੈਪਟਰ ਦਾ ਨਾਮ ਹੋਏਗਾ Origin Verse। Chapter 4 ਕਾਫੀ ਜ਼ਿਆਦਾ ਯੂਨੀਕ ਹੋਏਗਾ। ਇਸ ਦੇ ਪਿੱਛੇ ਦਾ ਕਾਰਨ ਇਹ ਹੈ ਕਿਉਂਕਿ ਜਿੰਨੀ ਵੀ ਸੀਰੀਜ਼ ਨੇ, ਠੀਕ ਹੈ, ਚਾਹੇ ਸੀਰੀਅਲ ਵਾਈਜ਼ ਦੀ ਗੱਲ ਕਰੀਏ ਜਾਂ ਫਿਰ ਗੱਲ ਕਰੀਏ ਕਿ ਲਾਸਟ ਗੇਮ ਇਹਨਾਂ ਦੀ origin based ਹੁੰਦੀ ਹੈ, ਸੋ ਉਹਨਾਂ ਗੇਮਸ ਨੂੰ ਆਪਾਂ ਇਸ YouTube channel ਦੇ ਅੰਦਰ ਪਲੇ ਕਰਾਂਗੇ। ਮਤਲਬ ਉਹਨਾਂ ਦੇ origin ਨੂੰ ਡਿਟੇਲ ਦੇ ਵਿੱਚ ਆਪਾਂ ਸਟੋਰੀ ਦੇ ਮਾਧਿਅਮ ਰਾਹੀਂ ਜਿਹੜਾ ਹੈ ਨਰੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਐਂਡ Chapter 4 ਮੇਰਾ ਫੇਵਰੇਟ ਚੈਪਟਰ ਰਹਿਣ ਵਾਲਾ ਹੈ। ਐਂਡ ਹਾਂ, ਤੁਸੀਂ ਪਹਿਲੇ ਤਿੰਨ ਚੈਪਟਰਸ ਨੂੰ ਸਕਿਪ ਕਰ ਸਕਦੇ ਹੋ, ਪਰ Chapter 4 ਤੋਂ ਬਾਅਦ ਕੋਈ ਵੀ ਜਿਹੜਾ ਹੈ ਚੈਪਟਰ ਸਕਿਪ ਨਾ ਕਰਿਓ, ਕਿਉਂਕਿ ਕਾਫੀ ਜ਼ਿਆਦਾ ਮਜ਼ੇਦਾਰ ਹੋਣ ਵਾਲਾ ਹੈ। Chapter 5 ਤੁਹਾਡੇ ਲਈ ਕਾਫੀ ਡਿਫਰੈਂਟ ਚੀਜ਼ਾਂ ਨੂੰ ਪੇਸ਼ ਕਰੂਗਾ, ਕਿਉਂਕਿ ਇਸ Chapter 5 ਦੇ ਵਿੱਚ ਹੋਏਗਾ ਸਾਡਾ The Power Era। The Power Era ਦਾ ਮਤਲਬ ਇਹ ਹੈ ਕਿ ਇਹਦੇ ਵਿੱਚ ਆਪਾਂ ਹਾਈ ਟੈਕਸਚਰ ਕੁਆਲਿਟੀਜ਼ ਦੀ ਗੇਮਸ ਨੂੰ ਖੇਡਾਂਗੇ। ਉਹ ਗੇਮਸ ਜਿਹੜੀਆਂ ਦੀ ਹਾਈ ਐਂਡ ਡਿਵਾਈਸਿਸ 'ਤੇ ਖੇਡੀਆਂ ਜਾਂਦੀਆਂ ਨੇ, ਉਹਨਾਂ ਗੇਮਸ ਨੂੰ ਆਪਾਂ ਇਸ YouTube channel ਦੇ ਅੰਦਰ ਖੇਡਾਂਗੇ। ਤੁਸੀਂ ਸਰਪ੍ਰਾਈਜ਼ ਹੋਵੋਗੇ ਕਿ Chapter 5 ਦੇ ਵਿੱਚ ਉਹ ਗੇਮਸ ਇਨਕਲੂਡਡ ਨੇ ਜਿਹੜੀਆਂ ਤੁਹਾਡੀ ਆਪਣੀ ਫੇਵਰੇਟ ਹੋਣਗੀਆਂ, ਐਂਡ ਆਪਾਂ ਉਹਨਾਂ ਗੇਮਸ ਨੂੰ ਇਸ YouTube channel ਦੇ ਅੰਦਰ ਖੇਡਾਂਗੇ। Chapter 6 one of my favourite chapter and ਕਾਫੀ ਸਾਰੇ ਲੋਕਾਂ ਨੂੰ ਇਹ ਚੈਪਟਰ ਪਸੰਦ ਆਊਗਾ, ਕਿਉਂਕਿ ਇਸ ਚੈਪਟਰ ਦੇ ਅੰਦਰ, ਇਸ ਚੈਪਟਰ ਦਾ ਨਾਮ ਹੀ ਹੈ The God Verse। The God Verse basically ਉਹ ਚੈਪਟਰ ਹੋਏਗਾ ਜਿਹਦੇ ਵਿੱਚ ਆਪਾਂ ਬੇਸਿਕਲੀ ਕਹਿ ਸਕਦੇ ਹੋ ਕਿ ਗੋਡਸ ਜਾਂ ਡੈਮੀ ਗੋਡਸ ਐਜ਼ ਆ ਖੇਡਾਂਗੇ, ਠੀਕ ਹੈ। ਹੁਣ ਕਾਫੀ ਸਾਰੇ ਟਾਈਟਲਸ ਨੇ ਗੇਮਿੰਗ ਇੰਡਸਟਰੀ ਦੇ ਵਿੱਚ ਜਿਹਦੇ ਬਾਰੇ ਮੈਂ ਰਿਵੀਲ ਤਾਂ ਨਹੀਂ ਕਰੂੰਗਾ, ਬਟ ਉਹ ਗੋਡੈਸ ਗੋਡ ਮਿਥ ਦੇ ਨਾਲ ਜੁੜੇ ਹੋਏ ਨੇ ਐਂਡ ਆਪਾਂ ਉਹਨਾਂ ਨੂੰ ਹੀ ਐਕਸਪਲੋਰ ਕਰਾਂਗੇ। ਐਂਡ ਲਾਸਟ ਚੈਪਟਰ, ਮਤਲਬ ਲਾਸਟ ਚੈਪਟਰ ਫਿਲਹਾਲ ਸਾਡੇ ਮਲਟੀਵਰਸ ਪਾਰਟ 1 ਦਾ ਲਾਸਟ ਚੈਪਟਰ ਹੋਏਗਾ ਦਾ ਮਾਡਰਨ ਲੈਜੈਂਡ। ਮਤਲਬ ਜਿੰਨੀ ਵੀ ਗੇਮਸ ਆਪਾਂ ਖੇਡੀਆਂ ਨੇ, ਉਹਨਾਂ ਸਾਰਿਆਂ ਦੇ ਜਿਹੜੀ ਮਾਡਰਨ ਐਟਰੀਬਿਊਟਸ ਨੇ, ਮਤਲਬ ਜਿਹੜੀ ਮਾਡਰਨ ਚੀਜ਼ਾਂ ਨੇ, ਠੀਕ ਹੈ, ਮਤਲਬ ਜਿਹੜੀਆਂ ਕਿ ਫਿਲਹਾਲ ਨਿਊ ਲਾਂਚਸ ਨੇ, ਆਪਾਂ ਉਹਨਾਂ ਨੂੰ ਇਸ ਗੇਮ ਦੇ ਅੰਦਰ ਖੇਡਾਂਗੇ, ਕਿਉਂਕਿ ਕਾਫੀ ਸਾਰੇ ਲੋਕ ਹੁੰਦੇ ਨੇ ਜਿਹੜੇ ਕਿ ਇਹ ਚੀਜ਼ ਚਾਹੁੰਦੇ ਨੇ ਕਿ ਨਿਊ ਗੇਮਸ ਨੂੰ ਵੀ ਜਿਹੜਾ ਹੈ ਤੁਹਾਡਾ ਫੇਵਰੇਟ ਕੰਟੈਂਟ ਕ੍ਰੀਏਟਰ ਜਿਹੜਾ ਹੈ ਆਪਣੇ YouTube channel ਦੇ ਅੰਦਰ ਖੇਡੇ। ਐਂਡ ਆਫ ਕੋਰਸ Chapter 6 ਤੱਕ ਤਾਂ ਨਿਊ ਗੇਮਸ ਜਿਹੜੀਆਂ ਨੇ ਨਹੀਂ ਖੇਡੀਆਂ ਜਾ ਸਕਣਗੀਆਂ, ਬਟ Chapter 7 ਦੇ ਵਿੱਚ ਮਾਡਰਨ ਲੈਜੈਂਡ ਦੇ ਵਿੱਚ ਆਪਾਂ ਸਾਰੀ ਨਵੀਂ ਗੇਮਸ ਨੂੰ ਟਰਾਈ ਆਊਟ ਕਰਾਂਗੇ, ਕੁਛ ਨਵਾਂ ਸਿੱਖਣ ਨੂੰ ਮਿਲੂਗਾ ਸਾਨੂੰ। ਸੋ ਪਲੀਜ਼ ਮੈਨੂੰ ਇਸ YouTube channel 'ਤੇ ਸਪੋਰਟ ਕਰੋ, ਕਿਉਂਕਿ ਇਹ ਪਲਾਨ ਕਾਫੀ ਡਿਫਰੈਂਟ ਹੈ ਐਂਡ ਪੰਜਾਬੀ ਗੇਮਿੰਗ ਇੰਡਸਟਰੀ ਨੂੰ ਕਾਫੀ ਅੱਗੇ ਤੱਕ ਲੈ ਕੇ ਜਾ ਸਕਦਾ ਹੈ। ਇਹ ਪਲਾਨ ਮੇਰਾ ParchawavaVortex Gaming Multiverse Saga ਦੇ ਨਾਮ ਨਾਲ ਜਾਣਿਆ ਜਾਊਗਾ। ਹੁਣ ਮੈਂ ਇਹਦੇ ਵਿੱਚ 7 ਚੈਪਟਰ ਬਣਾਏ ਨੇ ਐਂਡ ਸੱਤੇ ਚੈਪਟਰ ਕਾਫੀ ਜ਼ਿਆਦਾ ਇੰਟਰਸਟਿੰਗ ਨੇ।
ਸੋ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ। ਐਂਡ ਪਲੀਜ਼ ਯਾਰ, ਮੇਰੀ ਇਸ ਵੀਡੀਓ ਨੂੰ ਜਦੋਂ ਤੁਸੀਂ ਇਸ ਵੀਡੀਓ ਨੂੰ ਵੇਖੋਗੇ, ਚਾਹੇ ਹੁਣ ਵੇਖ ਲਓ ਜਾਂ ਫਿਰ 3-4 ਸਾਲ ਬਾਅਦ ਵੇਖ ਲਓ, ਤੁਹਾਨੂੰ ਸਾਰੀ ਨੌਲੇਜ ਹੋ ਜਾਏਗੀ ਕਿ ਮੈਂ ਇਹ ਚੀਜ਼ ਕਹਿ ਕਿਉਂ ਰਿਹਾ ਹਾਂ।